ਅੱਜ ਚੰਡੀਗੜ੍ਹ ਏਅਰਪੋਰਟ ਤੇ ਜੇਕਰ ਕਿਸੇ ਬੀਬੀ ਦੇ ਮੂੰਹ ਤੇ ਚਪੇੜ ਵੱਜਦੀ ਹੈ ਤੇ ਉਹ ਪੰਜਾਬ ਨੂੰ ਅੱਤਵਾਦ ਤੇ ਉਗਰਵਾਦ ਦਾ ਨਾਮ ਦਿੰਦੀ ਹੈ। ਇਹ ਲੋਕ ਭੁੱਲ ਚੁੱਕੇ ਨੇ ਕਿ ਇਹਨਾਂ ਸਿੱਖਾਂ ਨੇ, ਜਿਨ੍ਹਾਂ ਸਿੱਖਾਂ ਨੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਜੀਵਨ ਪੜ੍ਹ ਕੇ ਵੇਖੋ, ਇਸੇ ਗੁਰੂ ਸਾਹਿਬ ਜੀ ਨੇ ਤੁਹਾਡੀ ਕੌਮ ਦੀ ਇੱਜ਼ਤ ਪਤ ਰੱਖੀ ਸੀ। ਜੰਜੂ ਨੂੰ ਬਚਾਉਣ ਵਾਲੇ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਅੱਜ ਇਹ ਅਹਿਸਾਨ ਫਰਾਮੋਸ਼ ਹੋ ਗਏ, ਇਹ ਲੋਕ ਭੁੱਲ ਗਏ। ਇਹ ਅੱਜ ਮੂੰਹ ਤੇ ਵੱਜੀ ਚਪੇੜ ਨੂੰ ਅੱਤਵਾਦ ਦੱਸਦੇ ਐ। ਜਿਸ ਦਿਨ ਦਿੱਲੀ ਦੇ ਵਿੱਚ ਬੈਠਾ ਸੱਤ ਸੌ ਕਿਸਾਨ ਸ਼ਹੀਦ ਹੋਇਆ, ਉਸ ਦਿਨ ਇਹਨਾਂ ਨੂੰ ਅੱਤਵਾਦ ਨਹੀਂ ਦਿਸਿਆ। ਜਿਸ ਦਿਨ ਉੱਨੀ ਸੌ ਚੁਰਾਸੀ ਦੇ ਵਿੱਚ ਦਿੱਲੀ ਦੀਆਂ ਸੜਕਾਂ ਤੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸ਼ਹੀਦੀਆਂ ਹੋਈਆਂ, ਉਸ ਦਿਨ ਤੁਹਾਨੂੰ ਅੱਤਵਾਦ ਨਹੀਂ ਦਿਸਿਆ। ਜਿਸ ਦਿਨ ਦਿੱਲੀ ਦੇ ਬਾਜ਼ਾਰਾਂ ਦੇ ਵਿੱਚ ਸ਼ਰੇਆਮ ਪੰਜਾਬੀ ਨੌਜਵਾਨਾਂ ਦੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ ਜਾਂਦੀਆਂ ਰਹੀਆਂ, ਉਸ ਦਿਨ ਤੁਹਾਨੂੰ ਅੱਤਵਾਦ ਨਹੀਂ ਦਿਸਿਆ। ਜਿਸ ਦਿਨ ਮਨੀਪੁਰ ਦੇ ਵਿੱਚ ਇੱਕ ਭਾਰਤ ਦੀ ਬੇਟੀ ਨੂੰ ਨਗਨ ਅਵਸਥਾ ਦੇ ਵਿੱਚ ਸੜਕਾਂ ਤੇ ਦੌੜਾਇਆ ਜਾਂਦਾ ਹੈ, ਉੱਥੇ ਤੁਹਾਨੂੰ ਅੱਤਵਾਦ ਨਹੀਂ ਦਿਸਦਾ। ਤੇ ਪੰਜਾਬ ਦੇ ਵਿੱਚ ਜਦੋਂ ਤੁਸੀਂ ਕਿਸੇ ਨੂੰ ਉਕਸਾਉਂਦੇ ਹੋ ਤੇ ਉਹ ਤੁਹਾਡੇ ਉੱਪਰ ਮੂੰਹ ਦੇ ਉੱਪਰ ਚਪੇੜ ਮਾਰਦਾ ਤੇ ਤੁਸੀਂ ਕਹਿ ਦਿੰਦੇ ਹੋ ਪੰਜਾਬ ਦੇ ਵਿੱਚ ਅੱਤਵਾਦ ਆ ਗਿਆ। ਇਹ ਹਕੂਮਤ ਨਹੀਂ ਚਾਹੁੰਦੀ ਕਿ ਪੰਜਾਬ ਦੇ ਅੰਦਰ ਤੁਸੀਂ ਆਪਣੇ ਹੱਕ ਦੀ ਗੱਲ ਕਰ ਸਕੋ। ਹਕੂਮਤ ਨਹੀਂ ਚਾਹੁੰਦੀ। ਸ਼ੁਰੂ ਤੋਂ ਲੈ ਕੇ ਸਾਡੇ ਉੱਪਰ ਕਿੰਨੇ ਹਮਲੇ ਹੋਏ, ਹਰ ਵਾਰੀ ਇਹ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਰਹੀਆਂ ਕਿ ਇਸ ਕੌਮ ਨੂੰ ਖਤਮ ਕਰ ਦਿੱਤਾ ਜਾਵੇ, ਪਰ ਜਿੰਨੀ ਵਾਰੀ ਵੀ ਯਤਨ ਹੋਏ ਉਨੀ ਵਾਰੀ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ। ਇਹ ਬਾਜਾਂ ਵਾਲੇ ਦੀ ਸਾਜੀ ਹੋਈ ਫੌਜ ਹੈ, ਬਾਜਾਂ ਵਾਲੇ ਦਾ ਸਾਜਿਆ ਹੋਇਆ ਖਾਲਸਾ ਪੰਥ ਹੈ। ਨਾ ਇਹ ਖਤਮ ਹੋਇਆ, ਨਾ ਇਹ ਖਤਮ ਹੋਵੇਗਾ। ਸਿੱਖ ਹਰ ਵਕਤ ਅਰਦਾਸ ਕਰਦਾ ਹੈ ਔਰ ਅਰਦਾਸ ਦੇ ਵਿੱਚ ਇਹ ਬਚਨ ਆਪਣੇ ਗੁਰੂ ਦੇ ਅੱਗੇ ਦੁਹਰਾਉਂਦਾ ਹੈ ਕਿ ਸਾਰੇ ਥਾਂ ਤੇ ਸੁੱਖ ਸ਼ਾਂਤੀ ਦੀ ਅਸੀਂ ਅਰਦਾਸ ਕਰਦੇ ਹਾਂ। ਵੇਖੋ, ਸਿੱਖ ਦਾ ਕਿਸੇ ਦੇ ਨਾਲ ਵੈਰ ਨਹੀਂ ਹੈ, ਸਿੱਖ ਕਿਸੇ ਦੇ ਨਾਲ ਈਰਖਾ ਨਹੀਂ ਕਰਦਾ, ਸਿੱਖ ਕੌਮ ਕਿਸੇ ਦੇ ਉੱਪਰ ਪਹਿਲ ਨਹੀਂ ਕਰਦੀ। ਸਾਡਾ ਤੇ ਸਤਿਗੁਰੂ ਜੀ ਨੇ ਸਿਧਾਂਤ ਹੀ ਬੜਾ ਨਿਆਰਾ ਬਖਸ਼ਿਸ਼ ਕੀਤਾ। ਸਿੱਖ ਜਦੋਂ ਵੀ ਅਰਦਾਸ ਕਰੇਗਾ ਉਹ ਬਚਨ ਕੀ ਕਰਦਾ ਹੈ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਿੱਖ ਜਦੋਂ ਅਰਦਾਸ ਕਰੇਗਾ ਉਹ ਸਰਬੱਤ ਦੇ ਭਲੇ ਦੀ ਅਰਦਾਸ ਕਰੇਗਾ। ਇਸ ਕਰਕੇ ਸਾਨੂੰ ਇਹੋ ਜਿਹੀਆਂ ਮਾੜੇ ਸ਼ਬਦ ਕਹਿ ਕੇ ਉਕਸਾਉਣਾ ਜਾਂ ਭੜਕਾਉਣਾ ਇਹ ਸਾਡੇ ਵਾਸਤੇ ਨਹੀਂ ਬਲਕਿ ਉਹਨਾਂ ਦੇ ਵਾਸਤੇ ਖਤਰਾ ਸਾਬਤ ਹੋ ਸਕਦਾ ਹੈ। ਕਲਗੀਆਂ ਵਾਲੇ ਦੀ ਇਹ ਖਾਲਸਾ ਪੰਥ ਦੀ ਜਿਹੜੀ ਫੌਜ ਹੈ, ਇਹ ਪਹਿਲਾਂ ਵੀ ਚੜ੍ਹਦੀ ਕਲਾ ਦੇ ਵਿੱਚ ਰਹੀ ਹੈ, ਹੁਣ ਵੀ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਰਹੇਗੀ।